JVS time ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ, ਮੈਂ ਤੁਹਾਡਾ ਆਪਣਾ ਜਗਵੀਰ ਆਜ਼ਾਦ। ਹਰ ਉਮੀਦਵਾਰ ਨੂੰ ਜਿਹੜੇ ਆ ਚੋਣ ਨਿਸ਼ਾਨ ਮਿਲ ਚੁੱਕੇ ਨੇ ਔਰ ਅੱਜ ਅਸੀਂ ਲਹਿੰਦੇ ਬਿਲਾਸਪੁਰ ਦੇ ਵਿੱਚ ਮੌਜੂਦ ਆ, ਜਿੱਥੇ ਕਿ ਨੰਬਰਦਾਰ ਨਿਰਮਲ ਸਿੰਘ ਖੜੇ ਹੋਏ ਨੇ ਉਮੀਦਵਾਰ, ਤੇ ਅੱਜ ਉਹਨਾਂ ਦੇ ਨਾਲ ਗੱਲਬਾਤ ਕਰਦੇ ਕਿਸ ਤਰ੍ਹਾਂ ਦਾ ਚੋਣ ਪ੍ਰਚਾਰ ਹੋ ਰਿਹਾ ਤੇ ਕਿਹੜੇ ਮੁੱਦੇ ਨੂੰ ਲੈ ਕੇ ਉਹ ਜਿਹੜੇ ਚੋਣ ਮੈਦਾਨ ਦੇ ਵਿੱਚ ਉਤਰੇ ਨੇ। ਸਭ ਤੋਂ ਪਹਿਲਾਂ JVS time ਤੇ ਸਵਾਗਤ ਹੈ ਜੀ ਨਿਰਮਲ ਜੀ।
ਸਭ ਤੋਂ ਪਹਿਲਾਂ ਪੱਤਰਕਾਰਾਂ ਦਾ ਤੁਹਾਡਾ ਧੰਨਵਾਦ ਆ ਜੀ।
ਤੁਸੀਂ ਪਹਿਲਾਂ ਨੰਬਰਦਾਰੀ ਕੀਤੀ ਹੈ ਨਾ ਜੀ, ਹੁਣ ਸਰਪੰਚੀ ਦੇ ਉਮੀਦਵਾਰ ਖੜੇ ਹੋ ਆਜ਼ਾਦ।
ਹਾਂਜੀ।
ਕਿਸ ਤਰ੍ਹਾਂ ਦਾ ਰਿਸਪੌਂਸ ਆ ਲੋਕਾਂ ਦਾ ਤੁਹਾਨੂੰ?
ਬਹੁਤ ਵਧੀਆ ਜੀ।
ਜੀ।
ਹਾਂ, ਚੋਣ ਮੁਹਿੰਮ ਵਧੀਆ ਚੱਲਦੀ ਆ।
ਜੀ।
ਵਧੀਆ ਆਪਾਂ ਨੂੰ ਮਿਲਦਾ ਹੁੰਗਾਰਾ, ਵਧੀਆ ਲੋਕਾਂ ਨੂੰ ਵਧੀਆ ਮਿਲ ਰਿਹਾ।
ਜਿਸ ਤਰ੍ਹਾਂ ਜੀ ਨਵੇਂ ਮੈਂਬਰ ਆ ਰਹੇ ਨੇ ਇਹਦੇ ਵਿੱਚ, ਤੇ ਤੁਸੀਂ ਪਹਿਲਾਂ ਨੰਬਰਦਾਰੀ ਕੀਤੀ ਆ, ਕਿੰਨਾ ਕੁ ਜਿਹੜਾ ਔਖਾ ਲੱਗਦਾ ਨੰਬਰਦਾਰ ਤੋਂ ਸਰਪੰਚੀ, ਕਿ ਜਿਵੇਂ ਲੋਕਾਂ ਦੇ ਵਿੱਚ ਵਿਚਰਦੇ ਹੋ, ਜ਼ਿਆਦਾਤਰ ਵਿਚਰਦੇ ਨਹੀਂ ਲੋਕ?
ਨਹੀਂ ਜੀ, ਆਪਾਂ ਨੂੰ ਬਹੁਤ ਵਧੀਆ ਲੱਗਦਾ ਹੈ।
ਜੀ।
ਹਾਂ, ਕਿਉਂ ਆਪਾਂ ਲੋਕਾਂ 'ਚ ਵਿਚਰਦੇ ਹਾਂ।
ਹਾਂਜੀ।
ਲੋਕਾਂ ਦਾ ਕੰਮ ਕਰਦੇ ਆ ਵਧੀਆ।
ਜੀ।
ਉਹਦੇ ਨਾਲ ਆਪਾਂ ਨੂੰ ਉਹਦੇ ਬਲ ਮਿਲਦਾ ਉਹਦਾ।
ਤੇ ਜੇਕਰ ਮੈਂ ਪਿੰਡ ਦੀ ਗੱਲ ਕਰਾਂ ਬਾਪੂ ਜੀ, ਤੁਹਾਡੇ ਕਿੰਨੇ ਵਾਰਡ ਆ ਤੇ ਕਿੰਨੀ ਕੁ ਵੋਟ ਆ ਪਿੰਡ ਦੀ?
ਸਾਡੇ ਵਾਰਡ ਜੀ 9 ਵਾਰਡ ਆ।
ਜੀ। ਵੋਟ ਜੀ।
ਦੋ ਜ਼ਿਮੀਂਦਾਰਾਂ ਦੇ ਆ। ਸਾਡੇ 2400 ਵੋਟ ਆ ਪਿੰਡ ਦੀ।
ਜੀ।
ਤੇ ਪਿੰਡ ਦੇ ਜਿਹੜੇ ਵੀ ਕੰਮ ਰਹਿੰਦੇ ਆ, ਉਹ ਪਹਿਲ ਦੇ ਆਧਾਰ ਤੇ ਕੀਤੇ ਜਾਣਗੇ।
ਜੀ। ਤੁਸੀਂ ਨੰਬਰਦਾਰ ਹੋ, ਲੋਕਾਂ 'ਚ ਵਿਚਰਦੇ ਹੋ, ਹੁਣ ਤੱਕ ਕਿਹੜੇ ਕਿਹੜੇ ਕੰਮ ਆ ਜਿਹੜੇ ਲੋਕਾਂ ਦੇ ਕਰਵਾਏ ਤੁਸੀਂ?
ਕਣਕ ਦੇ ਕਾਰਡ ਬਣਾਏ ਆ ਜੀ।
ਜੀ।
ਗਰੀਬਾਂ ਦੇ।
ਜੀ।
ਸੈਵਨ ਸਕੀਮ ਜੀ।
ਹੂੰ।
ਹੋਰ ਪੈਨਸ਼ਨਾਂ ਵੀ ਲਵਾਈ ਦੀਆਂ ਜੀ।
ਜੀ ਜੀ।
ਵੱਧ ਤੋਂ ਵੱਧ ਜਾਣੀ ਦਾ ਕੰਮ ਕਰੀਦਾ ਲੋਕਾਂ ਦਾ।
ਜੀ। ਜਿਵੇਂ ਪਿੰਡ ਦੇ ਕਿਹੜੇ ਕਾਰਜ ਆ ਜਿਹੜੇ ਤੁਸੀਂ ਬਾਕੀ ਰਹਿੰਦੇ ਆ, ਦੂਜੇ ਸਰਪੰਚਾਂ ਨੇ ਨਹੀਂ ਕੀਤੇ, ਤੁਸੀਂ ਕਰੋਗੇ, ਕਿਹੜੇ ਕੰਮ ਆ?
ਉਹ ਕੰਮ ਹੈ ਜੀ, ਇੱਕ ਤਾਂ ਨਾਲੀਆਂ ਦਾ ਜਮਾ।
ਜੀ।
ਸਾਡੇ ਉਹ ਨਾਲੀਆਂ ਦਾ ਬਹੁਤ ਬੁਰਾ ਹਾਲ ਹੈ, ਇੱਧਰ ਭੱਠਾ ਵਾਸਤੇ ਨਹੀਂ।
ਹਾਂਜੀ।
ਉਧਰ ਦੇਖਿਆ ਜੀ।
ਜੀ।
ਉਧਰ ਐਡਾ ਐਡਾ ਪਾਣੀ ਖੜਾ ਉੱਥੇ।
ਜੀ।
ਬੁੜੀਆਂ ਲੰਘਿਆ ਨਹੀਂ ਜਾਂਦਾ ਬੁੜੀਆਂ ਤੋਂ।
ਜੀ।
ਉਹ ਪਹਿਲਾਂ ਨਾਲੀਆਂ ਉਹ ਬਣਾਉਣੀਆਂ ਜੀ।
ਜੀ, ਉਸ ਤੋਂ ਬਾਅਦ?
ਉਸ ਤੋਂ ਬਾਅਦ ਜਿਹੜੀ ਵੱਡਾ ਰਾਹ ਸਾਡਾ ਗੁਰਦੁਆਰੇ ਵਾਲਾ।
ਜੀ।
ਉਹ ਸਭ ਤੋਂ ਪਹਿਲਾਂ ਉਹ ਉੱਥੇ ਵੀ ਬਜ਼ੁਰਗਾਂ ਤੋਂ ਨਹੀਂ ਲੰਘਿਆ ਜਾਂਦਾ। ਉੱਥੇ ਵੀ ਬਹੁਤ ਔਖਾ ਗਾ।
ਜੀ।
ਤੇ ਉਹ ਪਹਿਲਾਂ ਵੱਡਾ ਰਾਹ ਬਣਾਉਣਾ।
ਜੀ। ਔਰ ਪਿੰਡ ਦੇ ਲੋਕਾਂ ਦਾ ਕਿਸ ਤਰ੍ਹਾਂ ਦਾ ਸਹਿਯੋਗ ਆ, ਕਿਉਂਕਿ ਤੁਹਾਡੇ ਦੋ ਹਿੱਸੇ ਬਣ ਜਾਂਦੇ, ਲਹਿੰਦਾ ਤੇ ਚੜ੍ਹਦਾ ਬਿਲਾਸਪੁਰ।
ਹਾਂਜੀ ਹਾਂਜੀ।
ਤੇ ਤੁਹਾਡੇ ਏਰੀਆ ਦਾ ਕਿਵੇਂ ਦਾ?
ਸਾਡੇ ਏਰੀਏ 'ਚ ਬਹੁਤ ਵਧੀਆ ਹੰਗਾਰਾ ਮਿਲ ਰਿਹਾ ਜੀ ਸਾਨੂੰ।
ਜੀ। ਤੇ ਡੋਰ ਟੂ ਡੋਰ ਫਿਰ ਕਿੰਨੇ ਤੋਂ ਕਿੰਨੇ ਵਜੇ ਤੱਕ ਕਰਦੇ ਹੋ ਸਵੇਰੇ?
ਅਸੀਂ?
ਹਾਂਜੀ।
ਅਸੀਂ ਦੋ ਚੱਕਰ ਲਾਉਂਦੇ ਆ ਜੀ।
ਜੀ।
ਸੁਬਾਹ ਲਾਉਂਦੇ ਆ।
ਹਾਂਜੀ।
ਤੇ ਇੱਕ 4 ਵਜੇ ਤੋਂ ਲੈ ਕੇ 7-8 ਵਜੇ ਤਾਈਂ ਲਾਉਂਦੇ ਆ ਜੀ ਚੱਕਰ।
ਜੇਕਰ ਮੈਂ ਪਿੰਡ ਦੇ ਵਿੱਚ ਗਲੀਆਂ ਨਾਲੀਆਂ ਤੋਂ ਇਲਾਵਾ ਜਿਵੇਂ ਸਿੱਖਿਆ ਦੀ ਗੱਲ ਕਰੀਏ ਜਾਂ ਸਿਹਤ ਦੀ ਗੱਲ ਕਰੀਏ, ਸਿਹਤ ਦੇ ਲਈ ਕੀ ਕਰ ਰਹੇ ਹੋ? ਕੋਈ ਮੁਹੱਲਾ ਕਲੀਨਿਕ ਜਾਂ ਕੁਝ ਕਰਵਾ ਰਹੇ ਹੋ ਏਦਾਂ ਪਿੰਡ 'ਚ?
ਹਾਂਜੀ, ਇੱਕ ਆਪਣੇ ਇੱਧਰ ਪ੍ਰਾਇਮਰੀ ਸਕੂਲਾਂ ਦੇ ਵਿੱਚ ਜਵਾਕਾਂ ਦੀ ਪੜ੍ਹਾਈ ਦਾ ਉਹ ਬਹੁਤ ਔਖਾ ਜੀ।
ਜੀ। ਜੀ।
ਪਾਣੀ ਪੂਣੀ ਇਹਨਾਂ ਨੂੰ ਪਾਣੀ ਨਹੀਂ ਮਿਲਦਾ ਉੱਥੇ ਜਵਾਕਾਂ ਨੂੰ ਠੰਡਾ।
ਜੀ।
ਤੇ ਉੱਥੇ ਵੀ ਵਾਟਰ ਕੂਲਰ ਲੱਗਣੇ ਚਾਹੀਦੇ ਆ।
ਜੀ।
ਪ੍ਰਾਇਮਰੀ ਸਕੂਲ 'ਚ।
ਜੀ।
ਬੈਠਣ ਬੂਠਣ ਦਾ ਕੋਈ ਪ੍ਰਬੰਧ ਨਹੀਂਗਾ।
ਜੀ।
ਗਲੀਆਂ ਦੇ ਵਿੱਚ ਸਾਰੇ ਤੁਹਾਡੇ ਲਾਈਟਾਂ ਦਾ ਪ੍ਰਬੰਧ ਹੈ?
ਨਹੀਂ ਜੀ ਨਹੀਂ, ਕੋਈ ਲਾਈਟ ਦਾ ਪ੍ਰਬੰਧ ਨਹੀਂ ਸਾਡੇ।
ਜੀ।
ਹਾਂ, ਉਹ ਵੀ ਲਵਾਵਾਂਗੇ ਜੀ ਉਹ।
ਮਤਲਬ ਤੁਹਾਡਾ ਕਹਿਣਾ ਕਿ ਜਦੋਂ ਤੁਸੀਂ ਜਿੱਤ ਹੋ ਜਾਂਦੀ ਆ ਤਾਂ ਪਾਵਰ ਆ ਜਾਂਦੀ ਤਾਂ ਸਾਰੇ ਕੰਮ ਕਰਵਾਓ।
ਕੋਲ ਪਾਵਰ ਪਾਵਰ ਆ ਜਾਂਦੀ, ਹਾਂ, ਇਹ ਕਰਾਵਾਂਗੇ ਸਾਰੇ ਕੰਮ।
ਜੀ, ਤੁਹਾਡੇ ਕਿੰਨੇ ਮੈਂਬਰ ਹੁਣ ਇੱਥੇ ਮੌਜੂਦ ਆ ਔਰ ਕਿਹੜੇ ਕਿਹੜੇ ਮੈਂਬਰ?
ਸਾਡੇ ਜੀ ਇੱਕ ਤਾਂ ਬਲਜੀਤ ਕੌਰ ਆ ਜੀ।
ਜੀ।
ਇੱਕ ਬਲਵਿੰਦਰ ਸਿੰਘ ਆ ਜੀ।
ਜੀ।
ਤੇ ਇੱਕ ਨਿਰਭੈ ਸਿੰਘ ਆ ਜੀ ਮੌਜੂਦਾ।
ਜੀ। ਜੀ।
ਹਾਂਜੀ।
ਔਰ ਸਾਰਿਆਂ ਦਾ ਵਧੀਆ ਰਿਸਪੌਂਸ ਮਿਲ ਰਿਹਾ ਜੀ।
ਹਾਂਜੀ ਹਾਂ ਜੀ ਹਾਂ, ਸਾਰੇ। ਸਾਰੇ ਆਪਣੇ 6 7 ਮੈਂਬਰ, ਇੱਕ ਦੇ ਕਾਗਜ਼ ਹੋਏ ਆਪਣੇ, ਉਹ ਸਰਬਸੰਮਤੀ ਨਾਲ ਬਣਾਗਾ।
ਜੀ।
6 6 ਦੇ ਚੋਣ ਲੜ ਰਹੇ ਆ।
ਜੀ, ਜਿਵੇਂ ਅਸੀਂ ਦੇਖਦੇ ਹਾਂ ਕਿ ਜੀ ਥੋੜੇ ਦਿਨ ਪਹਿਲਾਂ ਕਾਗਜ਼ਾਂ ਨੂੰ ਲੈ ਕੇ, ਜਿਹੜੇ ਨਾਮਜ਼ਦਗੀ ਦੇ ਪੱਤਰਾਂ ਨੂੰ ਲੈ ਕੇ ਰੌਲੇ ਵੀ ਪਏ ਸੀ, ਤੁਹਾਡੇ ਜਦੋਂ ਨਾਮਜ਼ਦਗੀ ਤੁਸੀਂ ਕਰਨ ਗਏ ਸੀ ਤਾਂ ਤੁਹਾਡੇ ਨਾਲ ਕਿਸ ਤਰ੍ਹਾਂ ਦਾ ਉੱਥੇ ਰਿਸਪੌਂਸ ਰਿਹਾ ਲੋਕ ਉਹਨਾਂ ਦਾ, ਅਧਿਕਾਰੀਆਂ ਦਾ?
ਨਹੀਂ, ਠੀਕ ਰਿਹਾ ਜੀ, ਵਧੀਆ ਵਧੀਆ ਸੀ।
ਮਤਲਬ ਤੁਹਾਡੇ ਪੇਪਰ ਮਿਲ ਗਏ ਸੀ ਟਾਈਮ ਦੇ ਨਾਲ ਸਾਰੇ?
ਹਾਂਜੀ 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 ਹਾਂਜੀ, ਵਧੀਆ ਸੁਖਾਲੇ ਮਿਲ ਗਏ ਜੀ।
ਹਾਂਜੀ ਨਿਰਮਲ ਜੀ, ਜੇਕਰ ਮੈਂ ਮਨਰੇਗਾ ਮਜ਼ਦੂਰਾਂ ਦੀ ਗੱਲ ਕਰਾਂ, ਉਹਨਾਂ ਦੇ ਲਈ ਕੀ ਕਰ ਰਹੇ ਹੋ?
ਸਾਡੇ ਬਹੁਤ ਘੱਟ ਕੰਮ ਚੱਲ ਰਿਹਾ ਜੀ ਬੁੜੀਆਂ ਦਾ, ਮਨਰੇਗਾ ਦਾ।
ਜੀ।
ਉਹ ਆਪਾਂ ਪਹਿਲ ਦੇ ਆਧਾਰ ਤੇ ਵੱਧ ਤੋਂ ਵੱਧ ਉਹ ਮਨਰੇਗਾ ਦਾ ਕੰਮ ਚਲਾਵਾਂਗੇ ਬੁੜੀਆਂ ਦਾ।
ਜੀ।
ਉਹ ਬਹੁਤ ਹੁਣ ਜਮਾਂ ਹੀ ਸਾਡੇ ਪਿੰਡ ਦੇ ਵਿੱਚ ਬਿਲਾਸਪੁਰ ਦੇ ਲਹਿੰਦੇ ਬਿਲਾਸਪੁਰ ਵਿੱਚ ਇਹ ਕੰਮ ਚੱਲ ਨਹੀਂ ਰਿਹਾ ਜੀ, ਬੁੜੀਆਂ ਬਹੁਤ ਤੰਗ ਹੁੰਦੀਆਂ।
ਜੀ। ਔਰ ਜੇਕਰ ਮੈਂ ਸਿਹਤ ਸੇਵਾਵਾਂ ਦੀ ਗੱਲ ਕਰਾਂ, ਪਿੰਡ ਦੇ ਵਿੱਚ ਕੋਈ ਐਂਬੂਲੈਂਸ, ਕੋਈ ਇਦਾਂ ਦਾ ਪ੍ਰੋਜੈਕਟ ਲੈ ਕੇ ਆ ਰਹੇ ਹੋ?
ਸਾਡੇ ਪਿੰਡ ਦੇ ਵਿੱਚ ਐਂਬੂਲੈਂਸ ਹੈਗੀ ਹੈ ਜੀ।
ਜੀ।
ਉਹ ਕੀ ਉਹ ਵਧੀਆ ਰਿਸਪੌਂਸ ਦਿੰਦੇ ਆ ਉਹ।
ਜੀ।
ਜਦੋਂ ਵੀ ਆਪਾਂ ਫੋਨ ਲਾਉਨੇ ਆ ਤੇ ਉਹ ਹਰ ਉਸੇ ਟਾਈਮ ਭੇਜਦੇ ਆ ਜੀ।
ਅੱਜ ਕੱਲ ਨਸ਼ਿਆਂ ਦੀ ਬੜੀ ਭਰਮਾਰ ਆ ਜੀ, ਹਰ ਪਿੰਡ ਹਰ ਸ਼ਹਿਰ ਦੇ ਵਿੱਚ ਇਹ ਗੱਲਾਂ ਸੁਣਨ ਨੂੰ ਮਿਲਦੀਆਂ ਨੇ। ਜੇਕਰ ਤੁਸੀਂ ਸਰਪੰਚ ਬਣਦੇ ਹੋ ਤਾਂ ਕੀ ਤੁਸੀਂ ਇਹਨਾਂ ਚੀਜ਼ਾਂ ਤੇ ਠੱਲ ਪਾਓਗੇ?
ਨਸ਼ੇ ਤੇ ਠੱਲ ਪਾਵਾਂਗੇ ਜੀ।
ਜੀ।
ਬਹੁਤ ਲੋਕ ਘਰਾਂ ਬਰਬਾਦ ਹੋਈ ਜਾਂਦੇ ਬੱਚੇ, ਉਹਦਾ ਕਰਕੇ ਨੁਕਸਾਨ ਬਹੁਤ ਹੋ ਰਿਹਾ ਜੀ।
ਹੂੰ। ਜੀ।
ਮਾਵਾਂ ਦੇ ਪੁੱਤ ਮਰੀ ਜਾਂਦੇ ਆ।
ਜੀ।
ਤੇ ਜੇ ਆਪਣੇ ਹੱਥ 'ਚ ਪਾਵਰ ਆਉਂਦੀ ਹੈ ਤੇ ਆਪਾਂ ਕਰਾਂਗੇ ਇਹਦਾ ਹੱਲ ਜੀ।
ਹੂੰ। ਆਏ ਦਿਨ ਕਿਤੇ ਨਾ ਕਿਤੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਬਹੁਤ ਸਾਰੀਆਂ ਪਿੰਡਾਂ ਦੇ ਵਿੱਚ ਦੇਖਣ ਨੂੰ ਮਿਲਦਾ, ਤੇ ਸਿਕਿਉਰਿਟੀ ਨੂੰ ਲੈ ਕੇ ਕਹਿ ਲਈਏ ਕਿ ਕੋਈ ਪ੍ਰਬੰਧ ਕੀਤੇ ਜਾ ਰਹੇ, ਜਿਵੇਂ ਸੀਸੀਟੀਵੀ ਕੈਮਰਾਜ ਹੋ ਗਏ, ਇਦਾਂ ਲਗਾ ਰਹੇ ਹੋ ਤੁਸੀਂ ਪਿੰਡ ਦੇ ਵਿੱਚ?
ਜੇ ਜੀ ਅਸੀਂ ਜਿੱਤਦੇ ਆ ਤਾਂ ਲੋਕਾਂ ਦੀ ਸੁਰੱਖਿਆ ਵਾਸਤੇ ਅਸੀਂ ਇਹ ਪ੍ਰਬੰਧ ਕੈਮਰੇ ਲਵਾ ਸਕਦੇ ਹਾਂ ਜੀ।
ਜੀ। ਜੀ। ਜੀ।
ਹਾਂ, ਤੇ ਬਾਕੀ ਲਾਈਟਾਂ ਦਾ ਪ੍ਰਬੰਧ ਵੀ ਕਰਾਵਾਂਗੇ।
ਜੀ।
ਤੇ ਇੱਕ ਬੁਢੇਪਾ ਪੈਨਸ਼ਨ ਆ ਜਿਹੜੀ ਬੁੜੀਆਂ ਰੁਲਦੀਆਂ ਵਿਚਾਰੀਆਂ, ਉਹਨਾਂ ਦਾ ਵੀ ਤੇਜ਼ੀ ਨਾਲ ਉਹਦਾ ਹੱਲ ਕਰਾ ਦਿੱਤਾ ਜਾਊਗਾ।
ਹੂੰ। ਹੂੰ। ਜੀ।
ਇੱਕ ਅੰਗਹੀਣ ਵਾਲੇ ਆ, ਅੰਗਹੀਣ ਵਾਲਿਆਂ ਦੀਆਂ ਜਿਹੜੀਆਂ ਆਪਣੇ ਕੁਰਸ ਦੂਜੀਆਂ ਹੈਗੀਆਂ ਸਾਈਕਲਾਂ ਵੀਲ ਚੇਅਰ, ਹਾਂਜੀ, ਉਹਨਾਂ ਦਾ ਵੀ ਪ੍ਰਬੰਧ ਕਰਾਵਾਂਗੇ।
ਹੂੰ। ਜੀ। ਵੀਲ ਚੇਅਰ, ਹਾਂਜੀ। ਉਹਨਾਂ ਲਈ ਅਪੰਗ ਜਿਹੜੇ ਲੋਕ ਉਹਨਾਂ ਦੇ ਲਈ।
ਹਾਂਜੀ, ਅਪੰਗ ਲੋਕਾਂ ਦਾ ਜੀ।
ਜੀ। ਸੋ ਬਹੁਤ ਸਾਰੇ ਤੁਹਾਨੂੰ ਦਰਸ਼ਕ ਤੁਹਾਡੇ ਜਿਹੜੇ ਸਮਰਥਕ ਦੇਖ ਰਹੇ ਹੋਣਗੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਬਾਜੀ ਇੱਕ ਵਾਰੀ ਸਾਨੂੰ ਸੇਵਾ ਦਾ ਮੌਕਾ ਦਿਓ, ਅਸੀਂ ਹਰ ਵਕਤ ਤੁਹਾਡੇ ਨਾਲ ਤਿਆਰ ਰਹਾਂਗੇ।
ਤੇ ਹਰ ਵਧੀਆ ਕੰਮ ਕਰਾਂਗੇ।
ਨਿਰਮਲ ਸਿੰਘ ਦੇ ਬ੍ਰਦਰ ਵੀ ਉਹਨਾਂ ਦੇ ਸਪੋਰਟ ਕਰ ਰਹੇ ਨੇ ਤੇ ਸਰਬਜੀਤ ਸਿੰਘ ਸਾਡੇ ਨਾਲ ਮੌਜੂਦ ਨੇ, ਉਹ ਵੀ ਕੁਝ ਗੱਲਾਂ ਕਹਿਣੀਆਂ ਚਾਹੁੰਦੇ ਨੇ, ਸ਼ਾਇਦ ਬਾਕੀ ਉਮੀਦਵਾਰਾਂ ਨੇ ਇਹ ਗੱਲਾਂ ਨਹੀਂ ਕੀਤੀਆਂ। ਸਰਬਜੀਤ ਜੀ, ਤੁਸੀਂ ਕੀ ਕਹਿਣਾ ਚਾਹੁੰਦੇ?
ਮੈਂ ਤਾਂ ਇਹ ਕਹਿਣਾ ਚਾਹੁੰਦਾ ਜੀ ਵੀ ਜੇ ਸਾਡਾ ਮੌਕਾ ਮਿਲ ਗਿਆ ਸਰਪੰਚੀ ਦਾ ਜੀ, ਬਣ ਗਏ ਅਸੀਂ, ਅਸੀਂ ਜਿਹੜੇ ਕੰਮ ਅਧੂਰੇ ਰਹਿੰਦੇ ਆ ਜੀ ਉਹ ਕਰਾਂਗੇ ਜੀ।
ਜੀ।
ਜਿਵੇਂ ਇੱਕ ਸੜਕ ਆ ਜੀ ਸਾਡੀ, ਉਹ ਰਾਹ ਗਾ ਸਕੂਲ ਨੂੰ ਜਾਂਦਾ, ਉਹ ਅਧੂਰਾ ਪਿਆ ਜੀ, ਉਹ ਪੱਕਾ ਕਰਾਂਗੇ।
ਜੀ। ਜੀ।
ਇੱਕ ਸਾਡੀ ਸਾਧਾਂ ਵਾਲੀ ਗਲੀ ਹੈ ਜੀ, ਉਹ ਰਹੀ ਰੋਡ ਤੇ ਚੜ੍ਹਦੀ ਕਰਾਂਗੇ ਤੇ ਨਸ਼ੇ ਦੀ ਠੱਲ ਕਰਾਂ ਪਾਵਾਂਗੇ ਜੀ।
ਜੀ। ਜੀ।
ਤੇ ਬਾਕੀ ਅੰਗਹੀਣ ਦੀਆਂ ਪੈਨਸ਼ਨਾਂ ਜੀ, ਰਾਸ਼ਨ ਕਾਰਡ ਜਿਹੜੇ ਬਣਦੇ ਆ ਜੀ ਰਾਸ਼ਨ ਵਾਲੇ, ਉਹ ਬਣਾਵਾਂਗੇ ਜੀ ਵੱਧ ਤੋਂ ਵੱਧ ਜਿਹੜੇ ਰਹਿੰਦੇ ਆ ਲੋਕਾਂ ਦੇ ਜੀ, ਤੇ ਪੈਨਸ਼ਨਾਂ ਲਵਾਈਆਂ ਜਾਣਗੀਆਂ ਜੀ ਬਸ।
ਜੀ। ਔਰ ਸੀਸੀਟੀਵੀ ਵਗੈਰਾ ਦੀ ਵੀ ਗੱਲ ਹੋਈ।
ਉਹ ਕੈਮਰੇ ਲਾਵਾਂਗੇ ਜੀ।
ਜੀ।
ਜੇ ਗਵਰਨਮੈਂਟ ਸਾਡਾ ਸਾਥ ਦੇਊਗੀ, ਗਵਰਨਮੈਂਟ ਦੇਊਗੀ ਜੀ ਸਾਨੂੰ ਕੈਮਰੇ ਕੋਟੇ 'ਚ, ਉਹ ਲਵਾ ਦੇਂਗੇ ਜੀ ਅਸੀਂ ਲਾਈਟਾਂ ਲਵਾ ਦੇਂਗੇ ਜੀ।
ਜੀ। ਮਤਲਬ ਜੇਕਰ ਲੋਕ ਤੁਹਾਨੂੰ ਜਿਤਾਉਂਦੇ ਆ, ਤੁਸੀਂ ਹਰ ਪੱਖੋਂ ਉਹਨਾਂ ਦੀ ਸਹਾਇਤਾ ਕਰੋ।
ਹਰ ਪੱਖੋਂ ਜੀ, ਹਰ ਘਰ ਦੇ ਉੱਪਰ ਅਸੀਂ ਨੇਮ ਪਲੇਟ ਲਾਵਾਂਗੇ ਜੀ, ਲਾਈਟਾਂ ਲਵਾਵਾਂਗੇ ਜੀ ਸਾਰੇ ਰੋਡਾਂ ਤੇ ਤੇ ਗਲੀਆਂ ਨੰਬਰ ਲਾਵਾਂਗੇ ਜੀ।
ਜੀ। ਜੀ। ਜੀ।
ਬਹੁਤ ਵਧੀਆ ਕੰਮ ਕਰਾਂਗੇ ਜੀ ਪੜ੍ਹਿਆ ਲਿਖਿਆ ਵਾਲੇ।
ਨਿਰਮਲ ਸਿੰਘ ਜੀ ਦੇ ਸੁਪੁੱਤਰ ਵੀ ਸਾਡੇ ਨਾਲ ਮੌਜੂਦ ਨੇ, ਉਹ ਵੀ ਉਮੀਦਵਾਰੀ ਦੀ ਜਿਹੜੀ ਚੋਣ ਆ ਉਹਦੇ ਲਈ ਕੁਝ ਕਹਿਣਾ ਚਾਹੁੰਦੇ ਨੇ। ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਹਾਂਜੀ ਵੀਰ ਜੀ, ਜਿਹੜੇ ਸਾਡੇ ਫਾਦਰ ਸਾਹਿਬ ਨੇ ਜੋ ਗੱਲਾਂ ਕਹੀਆਂ ਗਈਆਂ ਜੀ, ਅਸੀਂ ਉਹਨਾਂ ਦੇ ਖਰੇ ਉਤਰਾਂਗੇ ਜੀ।
ਜੀ। ਜੀ।
ਜੋ ਸਾਡੇ ਚਾਚਾ ਜੀਆਂ ਨੇ ਜੋ ਗੱਲਾਂ ਕਹੀਆਂ ਗਈਆਂ, ਸਾਰੇ ਅਸੀਂ ਪਿੰਡ ਦਾ ਵਿਕਾਸ ਕਰਾਂਗੇ।
ਹੂੰ। ਹੂੰ।
ਐਉਂ ਨਹੀਂ ਵੀ ਜੀ ਕਹੇ ਵੀ ਜਿਵੇਂ ਪਹਿਲਾਂ ਵਾਂਗੂ ਜਿਵੇਂ ਜੋ ਵੀ ਸਰਪੰਚ ਨੇ ਕੀਤਾ ਉਹ ਕੰਮ ਨਹੀਂ ਅਸੀਂ ਕਰਦੇ ਗੇ, ਸਾਰਿਆਂ ਦਾ ਸਾਥ ਹੈਗਾ, ਦਿਨ ਰਾਤ ਉਹਨਾਂ ਦੇ ਨਾਲ ਖੜਾਂਗੇ।
ਜੀ।
ਜਿਹੜੇ ਅਧੂਰੇ ਕੰਮ ਪਏ ਆ ਗਲੀਆਂ ਨਾਲੀਆਂ ਦੇ ਜੋ ਵੀ ਪਏ ਆ, ਸਾਰੇ ਅਸੀਂ ਕਰਾਂਗੇ ਜੀ ਉਹ।
ਹੂੰ। ਜਿਵੇਂ ਤੁਹਾਡੇ ਫਾਦਰ ਸਾਹਿਬ ਪਹਿਲਾਂ ਨੰਬਰਦਾਰ ਰਹੇ ਆ, ਤੇ ਸਵੇਰੇ ਤੁਸੀਂ ਜਿਹੜਾ ਚੋਣ ਪ੍ਰਚਾਰ ਸ਼ੁਰੂ ਕਰਦੇ ਹੋ, ਡੋਰ ਟੂ ਡੋਰ ਕਰਦੇ ਹੋ, ਕਿਵੇਂ ਦਾ ਲੋਕਾਂ ਦਾ ਰਿਸਪੌਂਸ?
ਹਾਂਜੀ ਹਾਂਜੀ ਹਾਂਜੀ। ਲੋਕਾਂ ਦਾ ਰਿਸਪੌਂਸ ਸਾਡੇ ਲਈ ਬਹੁਤ ਵਧੀਆ ਜੀ। ਲੋਕਾਂ ਦਾ ਅਸੀਂ ਧੰਨਵਾਦ ਕਰਦੇ ਹਾਂ, ਸਾਰੇ ਲੋਕ ਸਾਡੇ ਸਾਥ ਦਿੰਦੇ ਜੀ ਸਾਡਾ।
ਹੂੰ।
ਐਉਂ ਨਹੀਂ ਆ ਵੀ ਘਰੇ ਆ ਕੇ ਵੀ ਕਹਿ ਕੇ ਜਾਂਦੇ ਵੀ ਵੋਟਾਂ ਅਸੀਂ ਤੁਹਾਨੂੰ ਪਾਵਾਂਗੇ ਜੀ।
ਜੀ।
ਪੂਰਾ ਵਧੀਆ ਸਾਥ ਮਿਲਦਾ ਹੈਗਾ ਪਿੰਡ ਦਾ, ਅਸੀਂ ਸਾਰੇ ਪਿੰਡ ਦਾ ਧੰਨਵਾਦ ਕਰਦੇ ਜੀ।
ਨਿਰਮਲ ਸਿੰਘ ਜੀ ਦੇ ਇੱਕ ਬ੍ਰਦਰ ਹੋਰ ਨੇ ਪਿੰਦਰ ਸਿੰਘ, ਉਹ ਵੀ ਸਾਡੇ ਨਾਲ ਮੌਜੂਦ ਨੇ, ਉਹਨਾਂ ਦੇ ਵੀ ਕੁਝ ਗੱਲਾਂ ਨੇ ਉਹ ਸਾਂਝੀਆਂ ਕਰਨੀਆਂ ਚਾਹੁੰਦੇ ਨੇ। ਹਾਂਜੀ ਪਿੰਦਰ ਜੀ, ਕੀ ਕਹਿਣਾ ਚਾਹੁੰਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ।
ਮੈਂ ਇਹੀ ਕਹਿਣੀ ਚਾਹੁੰਦਾ ਬਾਈ ਜੀ ਵੀ ਜਿੰਨੇ ਸਾਡੇ ਅਧੂਰੇ ਕੰਮ ਆ, ਸਾਡੇ ਬਾਈ ਜੀ ਸਾਰੇ ਕਰਨਗੇ।
ਹੂੰ।
ਗਲੀਆਂ ਨਾਲੀਆਂ, ਵੱਡਾ ਰਾਹ ਇੱਥੋਂ ਲਾ ਕੇ ਅੱਡੇ ਤੱਕ ਅਧੂਰਾ ਪਿਆ, ਠੇਡੇ ਵੱਜਦੇ ਆ ਲੋਕਾਂ ਦੇ, ਕਿਸੇ ਸਰਪੰਚ ਨੇ ਕਿਸੇ ਮੈਂਬਰ ਨੇ ਉਹ ਬਣਾਇਆ ਨਹੀਂ।
ਹੂੰ। ਜੀ। ਹੂੰ।
ਜਿੰਨੇ ਵੀ ਅਸੀਂ ਕੰਮ ਕਰਾਂਗੇ ਬਹੁਤ ਵਧੀਆ ਕਰਾਂਗੇ। ਜਿਹੜੇ ਕੈਮਰੇ ਵੀ ਅਸੀਂ ਇਹ ਨਹੀਂ ਵੀ ਸਰਕਾਰ ਵੱਲੋਂ ਮਿਲਣਗੇ ਤਾਂ ਲਵਾਵਾਂਗੇ ਜੀ, ਸਾਡੇ ਹੱਥ ਵਿੱਚ ਡੋਰ ਆਉਂਦੀ ਹੈ, ਅਸੀਂ ਆਪਦੇ ਕੋਲੋਂ ਵੱਧ ਤੋਂ ਵੱਧ ਸੇਵਾ ਕਰਾਂਗੇ ਲੋਕਾਂ ਦੀ, ਜਿੰਨੇ ਵੀ ਹੋਈ ਹੱਥੋਂ ਪੂਰੀ ਵੱਧ ਤੋਂ ਵੱਧ ਸੇਵਾ ਕਰਾਂਗੇ।
ਹੂੰ। ਹੂੰ। ਜੀ। ਹੂੰ।
ਦਿਨ ਪਰ ਰਾਤ ਬਾਰ ਸਾਡਾ ਖੁੱਲਾ ਹੋਊ, ਇਹ ਨਹੀਂ ਵੀ ਬਾਰ ਲੱਗਿਆ ਹੋਊਗਾ ਹਾਕ ਮਾਰਨੀ ਪਊਗੀ, ਕੋਈ ਬਾਰ ਨਹੀਂ ਲਾਵਾਂਗੇ, ਕੁਛ ਨਹੀਂ ਕਰਾਂਗੇ, ਸਾਡਾ ਬਾਰ ਹਰ ਵਕਤ ਖੁੱਲਾ ਹੋਊਗਾ।
ਹੂੰ। ਜੀ।
ਸਾਡੇ ਬਾਈ ਜੀ ਦਿਨ ਪਰ ਰਾਤ ਲੋਕਾਂ ਦੀ ਸੇਵਾ ਕਰਨਗੇ ਤਨੋਂ ਮਨੋਂ ਲਾ ਕੇ।
ਜੀ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਦਰਸ਼ਕੋ, ਇਹ ਸਨ ਲਹਿੰਦੇ ਬਿਲਾਸਪੁਰ ਤੋਂ ਨੰਬਰਦਾਰ ਨਿਰਮਲ ਸਿੰਘ, ਜੋ ਕਿ ਆਜ਼ਾਦ ਉਮੀਦਵਾਰ ਨੇ। ਬਹੁਤ ਸਾਰੀਆਂ ਗੱਲਾਂ ਇਹਨਾਂ ਨੇ ਪਿੰਡ ਵਾਸੀਆਂ ਦੇ ਨਾਲ ਕੀਤੀਆਂ। ਉਮੀਦ ਕਰਦੇ ਹਾਂ ਕਿ ਇਹਨਾਂ ਦੇ ਸਰਪੰਚ ਬਣਨ ਤੇ ਆਪਦੀਆਂ ਗੱਲਾਂ ਤੇ ਇਹ ਖਰੇ ਉਤਰਨ। ਸੋ ਜਲਦੀ ਨਵੇਂ ਇੰਟਰਵਿਊ ਦੇ ਵਿੱਚ ਨਵੇਂ ਉਮੀਦਵਾਰ ਦੇ ਨਾਲ ਮਿਲਦੇ ਹਾਂ। ਸੋ ਬਣੇ ਰਹੋ JVS time.